ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਥੇ ਤੁਹਾਡੇ ਸਾਹਮਣੇ ਫਿਟਨੈਸ ਅਤੇ ਸਿਹਤ ਬਾਰੇ ਗੱਲ ਕਰਨ ਆਇਆ ਹਾਂ ਤੇ ਤੁਹਾਡੇ ਕਮੈਂਟਾਂ ਵਿੱਚ ਆਏ ਸਵਾਲਾਂ ਦੇ ਜਵਾਬ ਦੇਣ ਆਇਆ ਹਾਂ। ਮੈਂ ਜਾਣਦਾ ਹਾਂ ਕਿ ਆਪਾਂ ਸਾਰੇ ਜ਼ਿੰਦਗੀ ਵਿੱਚ ਬਹੁਤ ਵਿਅਸਤ ਹਾਂ ਤੇ ਪੜ੍ਹਾਈ ਦਾ ਵੀ ਬਹੁਤ ਪ੍ਰੈਸ਼ਰ ਹੈ, ਪਰ ਕੀ ਅਸੀਂ ਕਦੇ ਸੋਚਿਆ ਹੈ ਆਪਣੀ ਸਿਹਤ ਕਿੰਨੀ ਜ਼ਰੂਰੀ ਹੈ? ਜੇ ਆਪਾਂ ਸਰੀਰਕ ਤੌਰ ਤੇ ਤੰਦਰੁਸਤ ਹੋਵਾਂਗੇ ਤਾਂ ਆਪਾਂ ਹਰ ਇੱਕ ਕੰਮ ਬਹੁਤ ਵਧੀਆ ਢੰਗ ਨਾਲ ਕਰ ਸਕਾਂਗੇ।
ਸੋ ਤੁਹਾਡੇ ਸਵਾਲ ਸੀ ਕਿ ਅਸੀਂ ਕਿਵੇਂ ਬੱਚਿਆਂ ਨੂੰ ਗਰਾਊਂਡ ਨਾਲ ਜੋੜੀਏ, ਕਿੱਥੋਂ ਸ਼ੁਰੂ ਕਰਵਾਈਏ। ਆਪਾਂ ਅੱਜ ਸ਼ੁਰੂ ਕਰਾਂਗੇ ਬੇਸਿਕ ਤੋਂ। ਪਹਿਲੀ ਐਕਸਰਸਾਈਜ਼ ਕਰਾਂਗੇ ਆਪਾਂ ਹਾਈ ਨੀਜ਼। ਇਸ ਨਾਲ ਬੋਡੀ ਦਾ ਬੈਲੈਂਸ ਬਣੇਗਾ ਅਤੇ ਤੁਹਾਡੀ ਸਪੀਡ ਵਧੇਗੀ। Next exercise jumping jacks. ਇਸ ਤੋਂ ਬਾਅਦ ਸਕੁਐਟ ਜੰਪ। ਇਹ ਐਕਸਰਸਾਈਜ਼ ਤੁਹਾਡੀਆਂ ਲੱਤਾਂ ਵਿੱਚ ਜਾਨ ਪਾ ਦੇਵੇਗੀ। ਹੁਣ ਕੁਝ ਇੰਟਰਸਟਿੰਗ ਐਕਸਰਸਾਈਜ਼ਾਂ ਐਡ ਕਰ ਦਿਓ, ਜਿਵੇਂ ਇੱਕ ਪੈਰ ਤੇ ਖੜੇ ਹੋਣਾ। ਇਸ ਨਾਲ ਬੋਡੀ ਦਾ ਬੈਲੈਂਸ ਬਹੁਤ ਵਧੀਆ ਬਣੇਗਾ। Next star jump. ਇਹ ਬੱਚੇ ਨੂੰ ਬੜਾ ਦਿਲਚਸਪ ਲੱਗਦਾ ਹੈ। ਬੱਚਿਆਂ ਨੂੰ ਐਕਸਰਸਾਈਜ਼ ਕਰਾਉਣ ਵੇਲੇ ਤੁਸੀਂ ਐਕਸਰਸਾਈਜ਼ ਦੀ ਵੀਡੀਓ ਦਿਖਾਓ, ਤੁਸੀਂ ਮੇਰੀ ਵੀਡੀਓਜ਼ ਦਿਖਾ ਸਕਦੇ ਹੋ। ਇਹ ਸੀਗਾ ਬੇਸਿਕ। ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਤੁਹਾਨੂੰ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ।